ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਹਲਕਾ ਵਿਧਾਇਕ ਨਕੋਦਰ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਨੂਰਮਹਿਲ ਦੇ ਸਰਕਾਰੀ ਸਕੂਲ ਵਿੱਚ ਰਾਸ਼ਟਰੀ ਝੰਡਾ ਲਹਿਰਾਇਆ ਗਿਆ। ਇਸ ਮੌਕੇ ਸਕੂਲ ਦੇ ਸਟਾਫ ਅਤੇ ਹਾਜ਼ਰ ਸ਼ਹਿਰ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਵਧਾਈਆਂ ਦਿੱਤੀਆਂ। ਉਹਨਾਂ ਕਿਹਾ ਕਿ ਸਾਨੂੰ ਖੁਸ਼ੀਆਂ ਮਨਾਉਣ ਦੇ ਨਾਲ ਇਹ ਆਤਮ ਚਿੰਤਨ ਵੀ ਕਰਨਾ ਚਾਹੀਦਾ ਹੈ ਕਿ ਸੰਵਿਧਾਨ ਨੇ ਜਿਹੜੇ ਕਰਤੱਵ ਸਾਡੇ ਲਈ ਨਿਰਧਾਰਿਤ ਕੀਤੇ ਹਨ, ਕੀ ਅਸੀਂ ਉਹਨਾਂ ਦੀ ਪੂਰਤੀ ਕਰ ਰਹੇ ਹਾਂ? ਉਹਨਾਂ ਕਿਹਾ ਕਿ ਸਾਨੂੰ ਦੇਸ਼ ਭਗਤਾਂ ਦੇ ਪਾਏ ਪੂਰਨਿਆਂ ਤੇ ਚੱਲਦੇ ਹੋਏ ਉਹਨਾਂ ਦੇ ਸੁਪਨਿਆਂ ਦਾ ਭਾਰਤ ਸਿਰਜਣ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸਮੂਹ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਕਿਹਾ ਕਿ ਉਹ ਆਪਣੀ ਡਿਊਟੀ ਨੂੰ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾਉਂਦੇ ਹੋਏ ਸਮਾਜ ਦੇ ਕਲਿਆਣ ਲਈ ਕੰਮ ਕਰਨ। ਇਸ ਮੌਕੇ ਸੀਨੀਅਰ ਆਪ ਆਗੂ ਦਵਿੰਦਰ ਕੁਮਾਰ ਸੰਧੂ ਤੋਂ ਇਲਾਵਾ ਹੋਰ ਵੀ ਆਮ ਆਦਮੀ ਪਾਰਟੀ ਦੇ ਵਰਕਰ ਹਾਜ਼ਰ ਸਨ।
ਇਸ ਸੀਨੀਅਰ ਸਰਕਾਰੀ ਸੈਕੰਡਰੀ ਸਕੂਲ ਦੇ ਵਿਹੜੇ ਦੇ ਗੁਲਦਸਤਾ, ਰੰਗ ਬਿਰੰਗੇ ਫੁੱਲ, ਸਕੂਲ ਦਾ ਸਟਾਫ, ਪ੍ਰਿੰਸੀਪਲ ਸਾਹਿਬ, ਬੱਚਿਆਂ ਦੇ ਪੇਰੈਂਟਸ, ਸਾਰੀ ਪ੍ਰੈਸ ਔਰ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਮੰਚ ਤੇ ਬਿਰਾਜਮਾਨ, ਆਪ ਸਭ ਨੂੰ ਮੇਰੇ ਵੱਲੋਂ ਅੱਜ ਦੀਆਂ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। ਥੋੜੇ ਸ਼ਬਦ ਬੋਲਣੇ ਆ ਕਿਉਂਕਿ ਮੈਂ ਬਚਾ ਕੇ ਰੱਖਣੇ ਚਾਹੁੰਦੀ ਇਹ ਅਗਲੇ ਸਾਲ ਵਾਸਤੇ। ਸਭ ਤੋਂ ਪਹਿਲਾਂ ਮਾਨਯੋਗ ਪ੍ਰਿੰਸੀਪਲ ਸਾਹਿਬ, ਜਿਹੋ ਜਿਹੀ ਐਨਰਜੀ ਤੁਹਾਡੇ ਕੋਲ ਆ, ਆਪ ਹੀ ਤੁਸੀਂ ਪ੍ਰਬੰਧਕ ਹੋ, ਆਪ ਹੀ ਤੁਸੀਂ ਹੈੱਡ ਹੋ, ਆਪ ਹੀ ਤੁਸੀਂ ਰੈਫਰੀ ਹੋ, ਆਪ ਹੀ ਤੁਸੀਂ ਕਮੈਂਟੇਟਰ ਹੋ, ਔਰ ਇੰਨੀ ਐਨਰਜੀ ਸਾਰੇ ਸਟਾਫ ਦੇ ਵਿੱਚ ਤੇ ਬੱਚਿਆਂ ਦੇ ਵਿੱਚ ਤੁਸੀਂ ਭਰ ਰੱਖੀ ਆ, ਔਰ ਇਹ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ। ਇਸ ਸਕੂਲ ਦੀ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ। ਸਭ ਤੋਂ ਵੱਧ ਖੁਸ਼ੀ ਮੈਨੂੰ ਜਿਹੜੀ ਹੈ ਤੁਹਾਡੀ ਡੈਡੀਕੇਸ਼ਨ ਤੇ, ਤੁਹਾਡੇ ਸਟਾਫ ਦੇ ਕੋਆਪਰੇਸ਼ਨ ਤੇ। ਸਟਾਫ ਵੀ ਓਨਾ ਹੀ ਐਨਰਜੀ ਬੂਸਟ ਹੈ ਉਹਨਾਂ ਦੀ ਜਿੰਨਾ ਤੁਸੀਂ ਕਰਦੇ ਹੋ। ਤੁਸੀਂ ਇਹ ਅਮੇਜ਼ਿੰਗ ਆ, ਇਹ ਚੀਜ਼ਾਂ ਜਿਹੜੀਆਂ ਇਹ ਸਰਕਾਰੀ ਸਕੂਲ ਦੇ ਵਿੱਚ ਹੀ ਦੇਖਣ ਨੂੰ ਮਿਲ ਸਕਦੀਆਂ, ਜਿੱਥੇ ਤੁਸੀਂ ਘੱਟ ਸਾਧਨਾਂ ਦੇ ਨਾਲ, ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਣੀਆਂ ਸੈਲਰੀਆਂ ਵਿੱਚੋਂ ਵੀ ਪੈਸੇ ਖਰਚਦੇ ਹੋ ਤੇ ਬਹੁਤ ਨਿਗੁਣੇ ਜਿਹੇ ਘੱਟ ਸਾਧਨਾਂ ਦੇ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਵੀ ਹੋ, ਟੌਪਰ ਵੀ ਬਣਾਉਂਦੇ ਹੋ ਤੇ ਐਂਟਰਟੇਨ ਵੀ ਕਰਦੇ ਹੋ, ਔਰ ਬੱਚਿਆਂ ਦੇ ਵਿੱਚ ਇੱਕ ਉਤਸ਼ਾਹ ਜਿਹੜਾ, ਇਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਇਹਨਾਂ ਦੀ ਐਨਰਜੀ ਆ, ਇਹੀ ਇਹਨਾਂ ਦੀ ਕਾਮਯਾਬੀ ਦਾ ਜਿਹੜਾ ਮੁੱਢ ਆ ਤੇ ਇਹੀ ਕਾਮਯਾਬੀ ਦਾ ਸਿਰਾ ਹੋਏਗਾ। ਮੇਰੇ ਬਹੁਤ ਪਿਆਰੇ ਬੱਚੇ ਜਿਨ੍ਹਾਂ ਨੇ ਇੰਜੋਏ ਕੀਤਾ ਸਾਰੀਆਂ ਗੇਮਾਂ ਦੇ ਵਿੱਚ, ਔਰ ਜਿਹੜੇ ਔਰ ਸਾਰੇ ਪਾਰਟਿਸਪੈਂਟ ਨੂੰ ਮੈਂ ਵਧਾਈਆਂ ਦੇਣਾ ਚਾਹੁੰਦੀ। ਸਾਰੇ ਪਾਰਟਿਸਪੈਂਟ ਜਿੰਨਿਆਂ ਨੇ ਗੇਮਾਂ ਦੇ ਵਿੱਚ ਹਿੱਸਾ ਲਿਆ, ਤੁਸੀਂ ਸਾਰੇ ਜੇਤੂ ਹੋ, ਕਿਉਂਕਿ ਤੁਸੀਂ ਖੁੱਲ੍ਹ ਕੇ ਆ ਦੇਖੋ, ਸਾਡੇ ਮਹਿਮਾਨਾਂ ਨੇ ਹਿੱਸਾ ਵੀ ਨਹੀਂ ਲਿਆ, ਪਤਾ ਸੀ ਇਹਨਾਂ ਨੂੰ ਇਹਨਾਂ ਕੋਲ ਸੂਤ ਨਹੀਂ ਆਉਣਾ ਕੰਮ ਹੈ। ਸਾਡੇ ਸਾਡੇ ਮਹਿਮਾਨਾਂ ਨੇ ਹਿੱਸਾ ਨਹੀਂ ਲਿਆ। ਦੇਖੋ, ਤੁਸੀਂ ਤੁਸੀਂ ਹਿੱਸਾ ਲਿਆ, ਤੁਸੀਂ ਚਾਹੇ ਜਿੱਤੇ ਚਾਹੇ ਹਾਰੇ। ਜਿੱਤ ਜਿਹੜੇ ਫਸਟ, ਸੈਕਿੰਡ, ਥਰਡ ਵਾਲਿਆਂ ਨੂੰ ਵੀ ਬਹੁਤ ਮੁਬਾਰਕਾਂ, ਪਰ ਤੁਹਾਨੂੰ ਹਿੱਸਾ ਲੈਣ ਵਾਲਿਆਂ ਨੂੰ ਸਭ ਤੋਂ ਵੱਧ ਮੁਬਾਰਕਾਂ। ਔਰ ਆਖਰੀ ਗੱਲ, ਇਹ ਜਿਹੜਾ ਤੁਸੀਂ ਛੋਟੇ ਜਿਹੀ ਗਰਾਊਂਡ ਦੇ ਵਿੱਚ ਇੰਨੀਆਂ ਪਿਆਰੀਆਂ ਗੇਮਾਂ ਤੇ ਇੰਨਾ ਵੱਧ ਚੜ੍ਹ ਕੇ ਹਿੱਸਾ ਲਿਆ, ਇੰਨਾ ਖੁਸ਼ ਹੋਏ ਹੋ ਔਰ ਮੈਨੂੰ ਖੁਸ਼ ਕੀਤਾ। ਮੈਂ ਅੱਜ ਮੇਰਾ ਖਿਆਲ ਬਹੁਤ ਜ਼ਮਾਨੇ ਬਾਅਦ ਕਿਤੇ ਹੱਸੀ ਹੋਣੀ ਹੈ ਖੁੱਲ੍ਹ ਕੇ ਇੱਥੇ ਆ ਕੇ। ਹੱਸ ਹੱਸ ਕੇ ਅੱਖਾਂ ਦੇ ਵਿੱਚੋਂ ਪਾਣੀ ਆ ਰਿਹਾ ਸੀ ਔਰ ਖੁਸ਼ੀ ਮੈਨੂੰ ਜਿਹੜੀ ਅਸਲ ਦੇ ਵਿੱਚ ਤੁਹਾਨੂੰ ਦੇਖ ਕੇ ਹੋ ਰਹੀ ਹੈ ਕਿ ਤੁਸੀਂ ਸਾਡੇ ਦੇਸ਼ ਦਾ ਭਵਿੱਖ ਹੋ, ਪੰਜਾਬ ਦਾ ਭਵਿੱਖ ਹੋ ਔਰ ਤੁਹਾਡੇ ਤੋਂ ਬਹੁਤ ਆਸਾਂ ਨੇ। ਆਖਰੀ ਗੱਲ ਕਿ ਤੁਹਾਡੇ ਸੁਪਨਿਆਂ ਦਾ ਸਕੂਲ ਬਣਾਉਣ ਜਾ ਰਹੇ ਹਾਂ। ਇਸ ਸਕੂਲ ਦੇ ਵਿੱਚ ਕਮੀ ਕੋਈ ਨਹੀਂ ਹੈ, ਇੱਥੇ ਸਭ ਕੁਝ ਹੀ ਮੈਨੂੰ ਦਿਖ ਰਿਹਾ ਕਿ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ, ਬਸ ਇੱਕ ਜਗ੍ਹਾ ਦੀ ਕਮੀ ਜਿਹੜੀ ਜਿਹਦਾ ਕਰਕੇ ਤੁਹਾਨੂੰ ਘੁੱਟ-ਘੁੱਟ ਕੇ ਆਪਣੀਆਂ ਭਾਵਨਾਵਾਂ, ਕੀ ਪਤਾ ਹੁਣ ਤੱਕ ਕਿੰਨੇ ਸਪੋਰਟਸ ਪਰਸਨ ਇੱਥੋਂ ਪੈਦਾ ਹੋ ਜਾਂਦੇ, ਕਿੰਨੇ ਬੱਚੇ ਸਪੋਰਟਸ ਪਰਸਨ ਇੱਥੋਂ ਪੈਦਾ ਹੁੰਦੇ। ਇਹ ਤੁਹਾਡੀਆਂ ਘੁੱਟੀਆਂ ਹੋਈਆਂ ਭਾਵਨਾਵਾਂ ਦਾ ਕਰਕੇ ਤੁਹਾਡੇ ਸੁਪਨਿਆਂ ਦਾ ਸਕੂਲ ਮੇਰੀ ਕੋਸ਼ਿਸ਼ ਹੋਏਗੀ ਅਗਲੇ ਸਾਲ ਤੱਕ ਤੁਹਾਡੇ ਸਪੁਰਦ ਕੀਤਾ ਜਾ ਸਕੇ, ਜਿੱਥੇ ਖੁੱਲੀਆਂ ਗਰਾਊਂਡਾਂ ਹੋਣਗੀਆਂ, ਜਿੱਥੇ ਖੁੱਲੀਆਂ ਗਰਾਊਂਡਾਂ ਤੁਹਾਡੇ ਨੱਚਣ ਲਈ, ਟੱਪਣ ਲਈ, ਖੇਡਣ ਲਈ, ਹੱਸਣ ਲਈ ਔਰ ਕਿਲਕਾਰੀਆਂ ਮਾਰਨ ਵਾਸਤੇ ਤੁਹਾਨੂੰ ਬਹੁਤ ਸੁੰਦਰ, ਬਹੁਤ ਸੋਹਣੀਆਂ ਖੁੱਲੀਆਂ ਜਿਹੜੀਆਂ ਤੁਹਾਨੂੰ ਗਰਾਊਂਡਾਂ ਮਿਲਣਗੀਆਂ। ਤੁਹਾਨੂੰ ਸਕੂਲ ਬਹੁਤ ਪਿਆਰਾ ਬਿਹਤਰ ਸਕੂਲ ਬਣਾ ਕੇ ਦੇਵਾਂਗੇ ਔਰ ਤੁਹਾਡਾ ਸੁਪਨਾ ਜਿਹੜਾ ਏਸੀ ਕਮਰਿਆਂ ਦੇ ਵਿੱਚ ਜਾਣ ਦਾ, ਉਹ ਵੀ ਪੂਰਾ ਹੋਏਗਾ। ਸਾਰੇ ਦਾ ਸਾਰਾ ਸਕੂਲ ਅਸੀਂ ਏਸੀ ਕਰਾਂਗੇ ਔਰ ਤਕਰੀਬਨ ਤਕਰੀਬਨ ਜਿੰਨੀ ਕੁ ਬਿਲਡਿੰਗ ਪਹਿਲਾਂ ਉੱਥੇ ਬਣ ਰੱਖੀ, ਉਸ ਤੋਂ ਇਲਾਵਾ ਤਕਰੀਬਨ ਇੱਕ ਕਰੋੜ ਰੁਪਏ ਦਾ ਸਾਡਾ ਐਸਟੀਮੇਟ ਬਣਿਆ। ਔਰ ਤੁਹਾਡੀਆਂ ਜਿਹੜੀਆਂ ਭਾਵਨਾਵਾਂ ਨੇ, ਤੁਹਾਡੇ ਫਿਊਚਰ ਦੇ ਅੱਗੇ ਇੱਕ ਕਰੋੜ ਰੁਪਈਆ ਮਾਇਨੇ ਨਹੀਂ ਰੱਖਦਾ, ਤੁਹਾਡੀ ਖੁਸ਼ੀ ਮਾਇਨੇ ਰੱਖਦੀ ਹੈ, ਜਿਹੜੀ ਮੈਂ ਇੱਥੇ ਦੇਖਣ ਵਾਸਤੇ ਪਹੁੰਚੀ ਹਾਂ। ਔਰ ਮੇਰੀ ਪੂਰੀ ਕੋਸ਼ਿਸ਼ ਹੋਏਗੀ, ਮਾਰਚ ਦਾ ਵਿੱਚ ਆਉਣ ਦਾ ਕਰਕੇ ਸਾਡਾ ਦੋ ਕੁ ਮਹੀਨੇ ਇਹਦੇ ਵਿੱਚ ਹੁਣ ਲੇਟ ਹੋਇਆ, ਕਿਉਂਕਿ ਮਾਰਚ ਤੱਕ ਸਾਰੇ ਫੰਡ ਖਰਚਣੇ ਹੁੰਦੇ ਆ। ਫੰਡਾਂ ਦੀ ਕਮੀ ਨਹੀਂ ਸੀ, ਪੈਸੇ ਹੈ ਐਜੂਕੇਸ਼ਨ ਹੁਣ ਤੱਕ ਸਾਨੂੰ ਬੇਸ਼ੱਕ ਉਹ ਰਿਲੀਜ਼ ਕਰ ਦਿੰਦੇ, ਪਰ ਉਹ ਪੈਸੇ ਮਾਰਚ ਤੱਕ ਖਰਚਣੇ ਸੀ ਸਾਰੇ ਔਰ ਐਡੀ ਵੱਡੀ ਬਿਲਡਿੰਗ ਅਸੀਂ ਦੋ ਮਹੀਨਿਆਂ ਦੇ ਵਿੱਚ ਪੂਰੀ ਨਹੀਂ ਕਰ ਸਕਦੇ, ਫਿਰ ਪੈਸੇ ਲੈਪਸ ਹੋ ਜਾਂਦੀ ਹੈ ਗ੍ਰਾਂਟ। ਇਸ ਕਰਕੇ ਅਸੀਂ ਮਾਰਚ ਤੋਂ ਤੁਰੰਤ ਬਾਅਦ ਸਾਡੇ ਕੋਲ ਪੈਸੇ ਆਉਣਗੇ, ਫਿਰ ਅਸੀਂ ਉਹਦਾ ਟੈਂਡਰ ਲਾਵਾਂਗੇ ਔਰ ਅਪ੍ਰੈਲ ਮਈ ਤੱਕ ਆਪਾਂ ਸਕੂਲ ਸਟਾਰਟ ਕਰ ਲਵਾਂਗੇ ਔਰ ਸਾਰੇ ਜਾਣੇ ਪਹਿਰੇਦਾਰੀ ਕਰਾਂਗੇ ਉਸ ਬਿਲਡਿੰਗ ਦੀ, ਵਧੀਆ ਬਣਾਵਾਂਗੇ ਔਰ ਸਿਰ ਤੇ ਰਹਿ ਕੇ ਬਣਾਵਾਂਗੇ। ਤਾਂ ਮੇਰਾ ਖਿਆਲ ਹੈ ਕਿ ਅਸੀਂ ਅਗਲੇ ਸਾਲ ਦਾ ਗਣਤੰਤਰ ਦਿਵਸ ਵੀ ਉੱਥੇ ਮਨਾ ਸਕਦੇ ਹਾਂ। ਜੇ ਅਸੀਂ ਪੂਰਾ ਸਾਰਾ ਨਾ ਵੀ ਪਹੁੰਚੇ, ਐਟਲੀਸਟ ਅਸੀਂ ਆਪਣਾ ਇਹ ਪ੍ਰੋਗਰਾਮ ਜਿਹੜਾ ਗਣਤੰਤਰ ਦਿਵਸ ਆਪਾਂ ਉੱਥੇ ਜ਼ਰੂਰ ਮਨਾਵਾਂਗੇ। ਔਰ ਮੇਰੀ ਤੁਹਾਨੂੰ ਸਭ ਬੱਚਿਆਂ ਨੂੰ ਮੇਰਾ ਬਹੁਤ ਆਸ਼ੀਰਵਾਦ, ਬਹੁਤ ਪਿਆਰ, ਔਰ ਮੈਨੂੰ ਬਹੁਤ ਖੁਸ਼ੀ ਹੈ ਸਾਰੇ ਸਟਾਫ ਨੂੰ। ਤੁਹਾਡਾ ਸਟਾਫ ਬਹੁਤ ਪਿਆਰਾ। ਮੈਨੂੰ ਸਭ ਤੋਂ ਵੱਡੀ ਗੱਲ ਹੈ ਕਿ ਜਿੰਨਾ ਤੁਹਾਡਾ ਸਾਥ ਦਿੰਦੇ ਨੇ, ਮਿਹਨਤ ਕਰਦੇ ਨੇ। ਔਰ ਤੁਸੀਂ ਕਾਈਂਡਲੀ, ਜੇ ਸਾਡਾ ਵੱਸ ਚੱਲਦਾ ਨਾ ਤਾਂ ਤੁਹਾਡੀ ਰਿਟਾਇਰਮੈਂਟ ਦੋ ਚਾਰ ਦੋ ਸਾਲ ਦੀ ਬਜਾਏ ਅਸੀਂ ਖਿੱਚ ਲਿਆਉਂਦੇ ਕਿ ਵੀ ਹਜੇ ਤੁਸੀਂ ਦਸ ਸਾਲ ਕਿਤੇ ਨਹੀਂ ਜਾਣਾ, ਕਿਉਂਕਿ ਤੁਹਾਡੀ ਬਹੁਤ ਤੁਹਾਡੇ ਵਰਗੇ ਪ੍ਰਿੰਸੀਪਲ, ਟੀਚਰਸ ਦੇ ਸਟਾਫ ਦੀ ਜ਼ਰੂਰਤ ਹੈ ਪੰਜਾਬ ਦੇ ਸਕੂਲਾਂ ਨੂੰ। ਜਿੰਨੀ ਮਿਹਨਤ ਕੀਤੀ ਜਾ ਰਹੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਜਿੰਨੀ ਮਿਹਨਤ ਕੀਤੀ ਜਾ ਰਹੀ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਸਰਕਾਰੀ ਸਕੂਲਾਂ ਨੂੰ ਬਿਹਤਰ ਕਰਨ ਵਾਸਤੇ, ਉੱਥੇ ਤੁਹਾਡੇ ਵਰਗੀ ਡੈਡੀਕੇਸ਼ਨ ਟੀਮ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਤਾਂ ਹੀ ਇਸ ਜਿਹੜੀਆਂ ਸੁਪਨਿਆਂ ਨੂੰ ਬੂਰ ਪਏਗਾ, ਫਲ ਮਿਲੇਗਾ। ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫਿਰ ਤੋਂ ਸਾਰੇ ਬੱਚਿਆਂ ਨੂੰ, ਸਕੂਲ ਸਟਾਫ ਨੂੰ, ਸਾਰੇ ਟੀਚਰ ਸਾਹਿਬਾਨਾਂ ਨੂੰ ਔਰ ਸਾਰੀ ਆਮ ਆਦਮੀ ਪਾਰਟੀ ਸਮੁੱਚੀ ਲੀਡਰਸ਼ਿਪ ਨੂੰ ਅੱਜ ਦੇ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ ਜੀ, ਜੈ ਹਿੰਦ।